ਚੱਕ ਕੰਦੇ ਸ਼ਹਿਰ ਜਿਹੜਾ ਮੈਟਰ ਸੀ, ਰੇਪ ਮੈਟਰ ਜੀ, ਕੀ ਕਾਰਵਾਈ ਹੁਣ ਤੱਕ ਹੋਈ ਹੈ? ਕੀ ਮੈ- ਮਾਮਲਾ ਸੀ ਜੀ?
ਇਹਦੇ ਵਿੱਚ ਇੱਕ ਲੜਕੀ ਵੱਲੋਂ ਬਿਆਨ ਸੀਗਾ ਵੀ ਮੇਰੇ ਫਾਦਰ ਨੇ ਤੇ ਮੇਰੇ ਬ੍ਰਦਰ ਹੈ ਤੇ ਮੇਰਾ ਜਿਹੜਾ ਫੁੱਫੜ ਹੈਗਾ, ਉਹਨੇ ਮੇਰੇ ਨਾਲ ਰੇਪ ਵਗੈਰਾ ਕੀਤਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਅਠੱਤੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਛਿਹੱਤਰ ਦੀ, ਤਿੰਨ ਸੌ ਚੁਰੰਜਾ ਬੀ ਦੀ ਤੇ ਨਾਲ ਛੇ ਪੋਸਕੋ ਐਕਟ ਦੇ ਨਾਲ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ। ਸੋ ਲੜਕੀ ਦਾ ਅਸੀਂ ਮੈਡੀਕਲ ਕਰਾਇਆ ਗਿਆ ਤੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਗਏ। ਦੋ ਅਸੀਂ ਅਕਿਊਜ਼ ਨੂੰ ਹਲੇ ਅਸੀਂ ਫੜਿਆ ਗਿਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਰਵਾਈ ਅੱਗੇ ਚੱਲੀ ਜਾਏਗੀ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ।
ਚੱਕ ਕੰਦੇ ਸ਼ਹਿਰ ਜਿਹੜਾ ਮੈਟਰ ਸੀ, ਰੇਪ ਮੈਟਰ ਜੀ, ਕੀ ਕਾਰਵਾਈ ਹੁਣ ਤੱਕ ਹੋਈ ਹੈ? ਕੀ ਮੈ- ਮਾਮਲਾ ਸੀ ਜੀ?
ਇਹਦੇ ਵਿੱਚ ਇੱਕ ਲੜਕੀ ਵੱਲੋਂ ਬਿਆਨ ਸੀਗਾ ਵੀ ਮੇਰੇ ਫਾਦਰ ਨੇ ਤੇ ਮੇਰੇ ਬ੍ਰਦਰ ਹੈ ਤੇ ਮੇਰਾ ਜਿਹੜਾ ਫੁੱਫੜ ਹੈਗਾ, ਉਹਨੇ ਮੇਰੇ ਨਾਲ ਰੇਪ ਵਗੈਰਾ ਕੀਤਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਅਠੱਤੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਛਿਹੱਤਰ ਦੀ, ਤਿੰਨ ਸੌ ਚੁਰੰਜਾ ਬੀ ਦੀ ਤੇ ਨਾਲ ਛੇ ਪੋਸਕੋ ਐਕਟ ਦੇ ਨਾਲ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ। ਸੋ ਲੜਕੀ ਦਾ ਅਸੀਂ ਮੈਡੀਕਲ ਕਰਾਇਆ ਗਿਆ ਤੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਗਏ। ਦੋ ਅਸੀਂ ਅਕਿਊਜ਼ ਨੂੰ ਹਲੇ ਅਸੀਂ ਫੜਿਆ ਗਿਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਰਵਾਈ ਅੱਗੇ ਚੱਲੀ ਜਾਏਗੀ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ।
ਚੱਕ ਕੰਦੇ ਸ਼ਹਿਰ ਜਿਹੜਾ ਮੈਟਰ ਸੀ, ਰੇਪ ਮੈਟਰ ਜੀ, ਕੀ ਕਾਰਵਾਈ ਹੁਣ ਤੱਕ ਹੋਈ ਹੈ? ਕੀ ਮੈ- ਮਾਮਲਾ ਸੀ ਜੀ?
ਇਹਦੇ ਵਿੱਚ ਇੱਕ ਲੜਕੀ ਵੱਲੋਂ ਬਿਆਨ ਸੀਗਾ ਵੀ ਮੇਰੇ ਫਾਦਰ ਨੇ ਤੇ ਮੇਰੇ ਬ੍ਰਦਰ ਹੈ ਤੇ ਮੇਰਾ ਜਿਹੜਾ ਫੁੱਫੜ ਹੈਗਾ, ਉਹਨੇ ਮੇਰੇ ਨਾਲ ਰੇਪ ਵਗੈਰਾ ਕੀਤਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਅਠੱਤੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਛਿਹੱਤਰ ਦੀ, ਤਿੰਨ ਸੌ ਚੁਰੰਜਾ ਬੀ ਦੀ ਤੇ ਨਾਲ ਛੇ ਪੋਸਕੋ ਐਕਟ ਦੇ ਨਾਲ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ। ਸੋ ਲੜਕੀ ਦਾ ਅਸੀਂ ਮੈਡੀਕਲ ਕਰਾਇਆ ਗਿਆ ਤੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਗਏ। ਦੋ ਅਸੀਂ ਅਕਿਊਜ਼ ਨੂੰ ਹਲੇ ਅਸੀਂ ਫੜਿਆ ਗਿਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਰਵਾਈ ਅੱਗੇ ਚੱਲੀ ਜਾਏਗੀ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ।
ਚੱਕ ਕੰਦੇ ਸ਼ਹਿਰ ਜਿਹੜਾ ਮੈਟਰ ਸੀ, ਰੇਪ ਮੈਟਰ ਜੀ, ਕੀ ਕਾਰਵਾਈ ਹੁਣ ਤੱਕ ਹੋਈ ਹੈ? ਕੀ ਮੈ- ਮਾਮਲਾ ਸੀ ਜੀ?
ਇਹਦੇ ਵਿੱਚ ਇੱਕ ਲੜਕੀ ਵੱਲੋਂ ਬਿਆਨ ਸੀਗਾ ਵੀ ਮੇਰੇ ਫਾਦਰ ਨੇ ਤੇ ਮੇਰੇ ਬ੍ਰਦਰ ਹੈ ਤੇ ਮੇਰਾ ਜਿਹੜਾ ਫੁੱਫੜ ਹੈਗਾ, ਉਹਨੇ ਮੇਰੇ ਨਾਲ ਰੇਪ ਵਗੈਰਾ ਕੀਤਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਅਠੱਤੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਛਿਹੱਤਰ ਦੀ, ਤਿੰਨ ਸੌ ਚੁਰੰਜਾ ਬੀ ਦੀ ਤੇ ਨਾਲ ਛੇ ਪੋਸਕੋ ਐਕਟ ਦੇ ਨਾਲ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ। ਸੋ ਲੜਕੀ ਦਾ ਅਸੀਂ ਮੈਡੀਕਲ ਕਰਾਇਆ ਗਿਆ ਤੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਗਏ। ਦੋ ਅਸੀਂ ਅਕਿਊਜ਼ ਨੂੰ ਹਲੇ ਅਸੀਂ ਫੜਿਆ ਗਿਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਰਵਾਈ ਅੱਗੇ ਚੱਲੀ ਜਾਏਗੀ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ।
ਚੱਕ ਕੰਦੇ ਸ਼ਹਿਰ ਜਿਹੜਾ ਮੈਟਰ ਸੀ, ਰੇਪ ਮੈਟਰ ਜੀ, ਕੀ ਕਾਰਵਾਈ ਹੁਣ ਤੱਕ ਹੋਈ ਹੈ? ਕੀ ਮੈ- ਮਾਮਲਾ ਸੀ ਜੀ?
ਇਹਦੇ ਵਿੱਚ ਇੱਕ ਲੜਕੀ ਵੱਲੋਂ ਬਿਆਨ ਸੀਗਾ ਵੀ ਮੇਰੇ ਫਾਦਰ ਨੇ ਤੇ ਮੇਰੇ ਬ੍ਰਦਰ ਹੈ ਤੇ ਮੇਰਾ ਜਿਹੜਾ ਫੁੱਫੜ ਹੈਗਾ, ਉਹਨੇ ਮੇਰੇ ਨਾਲ ਰੇਪ ਵਗੈਰਾ ਕੀਤਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਅਠੱਤੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਛਿਹੱਤਰ ਦੀ, ਤਿੰਨ ਸੌ ਚੁਰੰਜਾ ਬੀ ਦੀ ਤੇ ਨਾਲ ਛੇ ਪੋਸਕੋ ਐਕਟ ਦੇ ਨਾਲ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ। ਸੋ ਲੜਕੀ ਦਾ ਅਸੀਂ ਮੈਡੀਕਲ ਕਰਾਇਆ ਗਿਆ ਤੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਗਏ। ਦੋ ਅਸੀਂ ਅਕਿਊਜ਼ ਨੂੰ ਹਲੇ ਅਸੀਂ ਫੜਿਆ ਗਿਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਰਵਾਈ ਅੱਗੇ ਚੱਲੀ ਜਾਏਗੀ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ।
ਚੱਕ ਕੰਦੇ ਸ਼ਹਿਰ ਜਿਹੜਾ ਮੈਟਰ ਸੀ, ਰੇਪ ਮੈਟਰ ਜੀ, ਕੀ ਕਾਰਵਾਈ ਹੁਣ ਤੱਕ ਹੋਈ ਹੈ? ਕੀ ਮੈ- ਮਾਮਲਾ ਸੀ ਜੀ?
ਇਹਦੇ ਵਿੱਚ ਇੱਕ ਲੜਕੀ ਵੱਲੋਂ ਬਿਆਨ ਸੀਗਾ ਵੀ ਮੇਰੇ ਫਾਦਰ ਨੇ ਤੇ ਮੇਰੇ ਬ੍ਰਦਰ ਹੈ ਤੇ ਮੇਰਾ ਜਿਹੜਾ ਫੁੱਫੜ ਹੈਗਾ, ਉਹਨੇ ਮੇਰੇ ਨਾਲ ਰੇਪ ਵਗੈਰਾ ਕੀਤਾ ਹੈਗਾ, ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਅਠੱਤੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਛਿਹੱਤਰ ਦੀ, ਤਿੰਨ ਸੌ ਚੁਰੰਜਾ ਬੀ ਦੀ ਤੇ ਨਾਲ ਛੇ ਪੋਸਕੋ ਐਕਟ ਦੇ ਨਾਲ ਅਸੀਂ ਐਫ ਆਈ ਆਰ ਲੌਜ ਕੀਤੀ ਹੈਗੀ। ਸੋ ਲੜਕੀ ਦਾ ਅਸੀਂ ਮੈਡੀਕਲ ਕਰਾਇਆ ਗਿਆ ਤੇ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਏ ਗਏ। ਦੋ ਅਸੀਂ ਅਕਿਊਜ਼ ਨੂੰ ਹਲੇ ਅਸੀਂ ਫੜਿਆ ਗਿਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਰਵਾਈ ਅੱਗੇ ਚੱਲੀ ਜਾਏਗੀ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ।